ਕਿ ਵਾਕਈ ਇਸ ਨੂੰ ਵੀ ਕਥਿਤ ਫਰਜ਼ੀ ਮੁਕਾਬਲਾ ਸਮਝਿਆ ਜਾਵੇ? ਜੇਕਰ ਉੱਥੇ ਉਹ ਦੋ ਵਿਅਕਤੀ ਮਾਰੇ ਗਏ, ਕੀ ਉਹ ਵੀ ਕਸਟਡੀ ਦੇ ਵਿੱਚ ਕਤਲ ਮੰਨਿਆ ਜਾਵੇ?
ਕਿ ਲੋਕ ਜਿਹੜੇ ਆਪਦੇ ਮਸਲੇ ਹੱਲ ਕਰਾਉਣ ਲਈ ਪੁਲਿਸ ਨੂੰ ਪ੍ਰੈਫਰ ਨਹੀਂ ਕਰਦੇ, ਉਹ ਗੈਂਗਸਟਰਸ ਦੇ ਕੋਲ ਜਾਂਦੇ ਨੇ। ਉਸ ਕਤਲ ਤੋਂ ਬਾਅਦ ਜਦੋਂ ਵਰਲਡ ਵਾਈਡ ਪੁਲਿਸ ਤੇ ਪ੍ਰੈਸ਼ਰ ਬਣਦਾ ਹੈ, ਇਹਦੀ ਵਰਕਿੰਗ ਤੇ ਸਵਾਲ ਖੜਾ ਹੁੰਦਾ ਹੈ। ਦੋ ਮੁੰਡੇ ਅਰੈਸਟ ਹੁੰਦੇ ਨੇ, ਰਾਮ ਰਤਨ, ਜਸਪ੍ਰੀਤ ਸਿੰਘ। ਪੁਲਿਸ ਦਾ ਵਰਸ਼ਨ ਆਉਂਦਾ ਹੈ, ਉਹਨਾਂ ਨੂੰ ਲਿਜਾਂਦੇ ਨੇ ਤੇ ਉਹ ਮਾਰੇ ਜਾਂਦੇ ਨੇ। ਫਸਟ ਵਰਸ਼ਨ ਪੁਲਿਸ ਦਾ ਆਉਂਦਾ ਹੈ ਵੀ ਇਹ ਰਿਕਵਰੀ ਕਰਨ ਲੈ ਕੇ ਜਾ ਰਹੇ ਸੀ ਤੇ ਮੌਕੇ ਤੇ ਕ੍ਰਾਸ ਫਾਇਰਿੰਗ, ਮਤਲਬ ਇਹਨਾਂ ਨੇ ਗੋਲੀ ਚਲਾਈ ਤੇ ਮੁਕਾਬਲੇ ਦੇ ਵਿੱਚ ਮਾਰੇ, ਕਿ ਇਹ ਜਿਹੜਾ ਮੁਕਾਬਲਾ ਸ਼ੱਕੀ ਹੈ। ਫਿਰ ਇੱਕ ਉਹਦਾ ਹੀ ਦੁਬਾਰਾ ਨਵਾਂ ਵਰਸ਼ਨ ਪੁਲਿਸ ਦਾ ਆ ਜਾਂਦਾ ਹੈ। ਉਹ ਕਹਿੰਦੇ ਨੇ ਅਸੀਂ ਇਹਨਾਂ ਕੋਲ ਹਥਿਆਰਾਂ ਦੀ ਰਿਕਵਰੀ ਕਰਨ ਜਾ ਰਹੇ ਸੀ, ਇਨ ਦਾ ਮੀਨ ਟਾਈਮ ਅਟੈਕ ਹੋਇਆ ਹੈ ਇਹਨਾਂ ਦੇ ਹੀ ਟੀਮ ਵੱਲੋਂ ਤੇ ਉਸ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਹੈ ਮਾਰੇ ਗਏ। ਜਿਹੜੀ ਖਾੜਕੂਵਾਦ ਦੇ ਵਿੱਚ ਕੇਸ ਹੁੰਦੇ ਸੀ, ਉਦੋਂ ਵੀ ਪੁਲਿਸ ਦੀ ਸੇਮ ਸਟੋਰੀ ਹੁੰਦੀ ਸੀ। ਅਸੀਂ ਬੰਦਾ ਫੜਿਆ ਹੈ, ਅਸੀਂ ਉਹਦੇ ਕੋਲ ਹਥਿਆਰਾਂ ਦੀ ਰਿਕਵਰੀ ਲੈਣ ਗਏ ਹਾਂ ਤੇ ਅੱਗੇ ਉਹਦੇ ਸਾਥੀਆਂ ਨੇ ਹਮਲਾ ਕਰ ਦਿੱਤਾ ਤੇ ਕ੍ਰਾਸ ਫਾਇਰਿੰਗ 'ਚੋਂ ਮਾਰਿਆ ਗਿਆ ਚਾਹੇ ਭੱਜ ਗਿਆ। ਤੇ ਜਿਹੜੇ ਉਹ ਦੋ ਮੁੰਡੇ ਨੇ, ਮੋਬਾਈਲ ਫੋਨ ਤੁਹਾਡੇ ਕਬਜ਼ੇ 'ਚ ਨੇ ਉਹਨਾਂ ਦੇ, ਤੁਹਾਡੀ ਕਸਟਡੀ 'ਚ ਨੇ। ਉਹਨਾਂ ਦੇ ਸਾਥੀਆਂ ਨੂੰ ਕਦੋਂ ਸੁਪਨਾ ਆ ਗਿਆ ਵੀ ਤੁਸੀਂ ਉਹਨਾਂ ਨੂੰ ਰਿਕਵਰੀ ਤੇ ਲੈ ਕੇ ਜਾ ਰਹੇ ਹੋ? ਇਧਰ ਫਿਰ ਇਹ ਤੇ ਗੱਲ ਤੈਅ ਵਾ ਕਿ ਤੁਹਾਡੀ ਟੀਮ ਜਿਹੜੀ ਪੁਲਿਸ ਦੀ ਹੈ, ਉਹਦੇ ਵਿੱਚ ਕੋਈ ਉਹਨਾਂ ਨਾਲ ਰਲਿਆ ਹੋਇਆ ਹੈ। ਸੋ ਇਹ ਸਾਰੀ ਜਿਹੜੀ ਕਹਾਣੀ ਹੈ, ਬੜੀ ਸ਼ੱਕੀ ਲੱਗਦੀ ਹੈ।
ਅਬੋਹਰ ਦੇ ਵਿੱਚ ਕੱਪੜਾ ਵਪਾਰੀ, ਦੁਕਾਨਦਾਰ, ਕਾਰੋਬਾਰੀ ਸੰਜੇ ਵਰਮਾ ਦਾ ਕਤਲਕਾਂਡ, ਉਸ ਤੋਂ ਬਾਅਦ ਕੁਝ ਘੰਟਿਆਂ ਬਾਅਦ ਦੋ ਜਣਿਆਂ ਦੀ ਹੋ ਜਾਂਦੀ ਹੈ ਮੌਤ, ਜਿਸ ਦੇ ਵਿੱਚ ਗੋਲੀ ਚੱਲਦੀ ਹੈ। ਇਹ ਪੁਲਿਸ ਮੁਕਾਬਲਾ ਸੀ ਜਾਂ ਫਿਰ ਵਾਕਈ ਦੋਸ਼ੀਆਂ ਨੇ ਹਮਲਾ ਕੀਤਾ ਪੁਲਿਸ ਦੇ ਉੱਤੇ, ਕ੍ਰਾਸ ਫਾਇਰਿੰਗ ਦੇ ਵਿੱਚੋਂ ਮਾਰੇ ਗਏ? ਇਸ ਦੇ ਬਾਰੇ ਪੁਲਿਸ ਕਦੇ ਕੁਝ ਕਹਿੰਦੀ ਰਹੀ, ਅੱਜ ਕੁਝ ਕਹਿ ਰਹੀ ਹੈ। ਇਸ ਸਾਰੇ ਮਾਮਲੇ ਦੇ ਵਿੱਚੋਂ ਨਿਕਲੇਗਾ ਕੀ? ਕਿ ਵਾਕਈ ਇਸ ਨੂੰ ਵੀ ਕਥਿਤ ਫਰਜ਼ੀ ਮੁਕਾਬਲਾ ਸਮਝਿਆ ਜਾਵੇ ਜਾਂ ਗੱਲਾਂ ਇਸ ਤੋਂ ਵੀ ਅੱਗੇ ਜਾਣਗੀਆਂ? ਹਾਲਾਂਕਿ ਪੁਲਿਸ ਨੇ ਦਾਅਵਾ ਕੀਤਾ ਕਿ ਇਸ ਕੇਸ ਵਿੱਚ ਅਸੀਂ 5 ਜਣੇ ਜਿਨ੍ਹਾਂ ਦੀ ਭੂਮਿਕਾ ਸੀ ਸੰਜੇ ਵਰਮਾ ਦਾ ਕਤਲ ਕਰਨ 'ਚ, ਹੁਣ ਤੱਕ ਗ੍ਰਿਫਤਾਰ ਕੀਤੇ ਨੇ। ਕਾਨੂੰਨੀ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਉੱਥੇ ਉਹ ਦੋ ਵਿਅਕਤੀ ਮਾਰੇ ਗਏ, ਕੀ ਉਹ ਵੀ ਕਸਟਡੀ ਦੇ ਵਿੱਚ ਕਤਲ ਮੰਨਿਆ ਜਾਵੇ? ਕੀ ਪੁਲਿਸ ਵਾਲੇ ਜ਼ਿੰਮੇਵਾਰ ਨਹੀਂ? ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਇਸ ਵਕਤ ਮੇਰੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ Simranjeet Singh ji ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਇਸ ਕਤਲਕਾਂਡ ਨੂੰ ਲੈ ਕੇ ਵੈਸੇ ਤਾਂ ਲੋਕਾਂ ਨੂੰ ਬਹੁਤ ਕੁਝ ਪਤਾ ਲੱਗ ਗਿਆ, ਪਰ ਕਈ ਵਾਰੀ ਅਜਿਹੀਆਂ ਕਹਾਣੀਆਂ ਦੇ ਪਿੱਛੇ ਪਰਦੇ 'ਚ ਕੁਝ ਹੋਰ ਚੱਲ ਰਿਹਾ ਹੁੰਦਾ, ਬਾਹਰ ਕੁਝ ਹੋਰ ਦਿਖਦਾ। ਇਸ ਸੰਜੇ ਵਰਮਾ ਦੇ ਕਤਲਕਾਂਡ ਤੋਂ ਬਾਅਦ ਜਿਹੜੇ ਦੋ ਜਣੇ ਮਾਰੇ ਗਏ, ਜਿਨ੍ਹਾਂ ਨੂੰ ਕਿਹਾ ਗਿਆ ਕਿ ਉਹ ਉਸ ਕੇਸ ਵਿੱਚ ਇਨਵੋਲਵ ਸੀ, ਇਸ ਸਾਰੇ ਕਾਂਡ ਬਾਰੇ ਤੁਹਾਡਾ ਕੀ ਨਜ਼ਰੀਆ?
ਦੇਖੋ, ਸਭ ਤੋਂ ਪਹਿਲੇ ਤੀ ਪੰਜਾਬ ਦਾ ਹਰ ਬੰਦਾ ਵਰੀਡ ਹੈ। ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਹਰ ਵਪਾਰੀ, ਹਰ ਬੰਦਾ ਅੰਡਰ ਥ੍ਰੈਟ ਹੈ। ਗੈਂਗਸਟਰਸ ਦਾ ਜ਼ੋਰ ਇੰਨਾ ਵੱਧ ਗਿਆ ਹੈ ਕਿ ਲੋਕ ਬੋਲਦੇ ਨਹੀਂ ਡਰਦੇ। ਮੈਂ ਹੁਣ ਦੇਖਦਾ ਕਿ ਲੋਕ ਜਿਹੜੇ ਆਪਦੇ ਮਸਲੇ ਹੱਲ ਕਰਾਉਣ ਲਈ ਪੁਲਿਸ ਨੂੰ ਪ੍ਰੈਫਰ ਨਹੀਂ ਕਰਦੇ, ਉਹ ਗੈਂਗਸਟਰਸ ਦੇ ਕੋਲ ਜਾਂਦੇ ਨੇ। ਹੁਣ ਜਿਹੜਾ ਇਹ ਇਨਸੀਡੈਂਟ ਹੋਇਆ ਹੈ ਕਿ ਇੰਨਾ ਨਾਮਵਰ ਵਪਾਰੀ ਸੀ ਸੰਜੇ ਵਰਮਾ ਜੀ, ਜਿਹਦਾ ਪੂਰੀ ਦੁਨੀਆ 'ਚ ਨਾਮ ਹੈ, ਉਹ ਹੁਣ ਵਾਟਸਐਵਰ ਕੀ ਰੀਜ਼ਨ ਹੈਗਾ, ਜੇ ਪੁਲਿਸ ਨੇ ਦੱਸਿਆ ਨਹੀਂ, ਕਿ ਸਧਾਰਨ ਬਿਜ਼ਨਸਮੈਨ ਹੈ, ਮੈਨੂੰ ਨਹੀਂ ਲੱਗਦਾ ਕੋਈ ਉਹਦੀ ਕੋਈ ਦੁਸ਼ਮਣੀ ਵਾਲੀ ਗੱਲ ਹੈ। ਸੋ ਉਸ ਕਤਲ ਤੋਂ ਬਾਅਦ ਜਦੋਂ ਵਰਲਡ ਵਾਈਡ ਪੁਲਿਸ ਤੇ ਪ੍ਰੈਸ਼ਰ ਬਣਦਾ ਹੈ, ਇਹਦੀ ਵਰਕਿੰਗ ਤੇ ਸਵਾਲ ਖੜਾ ਹੁੰਦਾ ਹੈ, ਦੋ ਮੁੰਡੇ ਅਰੈਸਟ ਹੁੰਦੇ ਨੇ, ਰਾਮ ਰਤਨ, ਜਸਪ੍ਰੀਤ ਸਿੰਘ। ਪੁਲਿਸ ਦਾ ਵਰਸ਼ਨ ਆਉਂਦਾ ਹੈ, ਉਹਨਾਂ ਨੂੰ ਲਿਜਾਂਦੇ ਨੇ ਤੇ ਉਹ ਮਾਰੇ ਜਾਂਦੇ ਨੇ। ਫਸਟ ਵਰਸ਼ਨ ਪੁਲਿਸ ਦਾ ਆਉਂਦਾ ਹੈ ਵੀ ਇਹ ਰਿਕਵਰੀ ਕਰਨ ਲੈ ਕੇ ਜਾ ਰਹੇ ਸੀ ਤੇ ਮੌਕੇ ਤੇ ਕ੍ਰਾਸ ਫਾਇਰਿੰਗ, ਮਤਲਬ ਇਹਨਾਂ ਨੇ ਗੋਲੀ ਚਲਾਈ ਤੇ ਮੁਕਾਬਲੇ ਦੇ ਵਿੱਚ ਮਾਰੇ ਗਏ। ਉਸ ਤੋਂ ਬਾਅਦ ਇੱਕ ਵਰਸ਼ਨ ਫਿਰ ਚੇਂਜ ਹੋ ਕੇ ਆਉਂਦਾ ਹੈ, ਜਦੋਂ ਲੋਕਾਂ ਨੇ ਇੱਥੇ ਰੌਲਾ ਪੈ ਜਾਂਦਾ ਹੈ, ਵੱਡੇ ਪੋਲੀਟੀਸ਼ੀਅਨਸ ਦੀ ਸਟੇਟਮੈਂਟ ਆ ਜਾਂਦੀਆਂ ਨੇ ਜਿਹੜੇ ਦਿੱਲੀ ਬੇਸਡ ਨੇ ਕਿ ਇਹ ਜਿਹੜਾ ਮੁਕਾਬਲਾ ਸ਼ੱਕੀ ਹੈ। ਫਿਰ ਇੱਕ ਉਹਦਾ ਹੀ ਦੁਬਾਰਾ ਨਵਾਂ ਵਰਸ਼ਨ ਪੁਲਿਸ ਦਾ ਆ ਜਾਂਦਾ ਹੈ। ਉਹ ਕਹਿੰਦੇ ਨੇ ਕਿ ਅਸੀਂ ਇਹਨਾਂ ਕੋਲ ਹਥਿਆਰਾਂ ਦੀ ਰਿਕਵਰੀ ਕਰਨ ਜਾ ਰਹੇ ਸੀ, ਇਨ ਦਾ ਮੀਨ ਟਾਈਮ ਅਟੈਕ ਹੋਇਆ ਹੈ ਇਹਨਾਂ ਦੇ ਹੀ ਟੀਮ ਵੱਲੋਂ ਤੇ ਉਸ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਹੈ ਮਾਰੇ ਗਏ ਨੇ। ਇਹ ਜਿਹੜਾ ਪੁਲਿਸ ਦੀ ਸਟੋਰੀ ਹੈ, ਇਹ ਪਹਿਲੀ ਵਾਰੀ ਨਹੀਂ ਕੀਤੀ, ਕਿਉਂਕਿ ਮੈਂ ਲਾਇਰ ਹਾਂ, ਮੈਂ ਲੰਬੇ ਸਮੇਂ ਤੋਂ ਕਰ ਰਿਹਾ। ਜਿਹੜੀ ਖਾੜਕੂਵਾਦ ਦੇ ਵਿੱਚ ਕੇਸ ਹੁੰਦੇ ਸੀ, ਉਦੋਂ ਵੀ ਪੁਲਿਸ ਦੀ ਸੇਮ ਸਟੋਰੀ ਹੁੰਦੀ ਸੀ ਕਿ ਅਸੀਂ ਬੰਦਾ ਫੜਿਆ ਹੈ, ਅਸੀਂ ਉਹਦੇ ਕੋਲ ਹਥਿਆਰਾਂ ਦੀ ਰਿਕਵਰੀ ਲੈਣ ਗਏ ਹਾਂ ਤੇ ਅੱਗੇ ਉਹਦੇ ਸਾਥੀਆਂ ਨੇ ਹਮਲਾ ਕਰ ਦਿੱਤਾ ਤੇ ਕ੍ਰਾਸ ਫਾਇਰਿੰਗ 'ਚੋਂ ਮਾਰਿਆ ਗਿਆ ਚਾਹੇ ਭੱਜ ਗਿਆ। ਉਹਨਾਂ ਸਮਿਆਂ ਦੇ ਵਿੱਚ ਤੇ ਬੜਾ ਡਿਫਰੈਂਟ ਸੀ ਕਿ ਉਦੋਂ ਨਾ ਟੈਲੀਫੋਨ ਹੁੰਦੇ ਸੀ, ਨਾ ਮੋਬਾਈਲ ਫੋਨ ਹੁੰਦੇ ਸੀ। ਤੇ ਮੈਂ ਕਈ ਟਰਾਇਲ ਕੀਤੇ ਨੇ, ਮੈਂ ਉਹਨਾਂ 'ਚ ਸਪੈਸੀਫਿਕ ਸਵਾਲ ਕੀਤਾ ਹੈ ਕਿ ਜਦੋਂ ਪੁਲਿਸ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਕੋਲ ਰਿਕਵਰੀ ਕਿੱਥੇ ਹੋਣੀ ਹੈ, ਕਦੋਂ ਹੋਣੀ ਹੈ, ਤੇ ਉਹਨਾਂ ਦੇ ਸਾਥੀਆਂ ਨੂੰ ਇਨਫੋਰਮੇਸ਼ਨ ਕੌਣ ਦੇ ਗਿਆ? ਇਹ ਸਵਾਲ ਅੱਜ ਇੱਥੇ ਹੈ ਇਹ ਪੁਲਿਸ ਦੇ ਅੱਗੇ ਕਿ ਜਿਹੜੇ ਉਹ ਦੋ ਮੁੰਡੇ ਨੇ, ਮੋਬਾਈਲ ਫੋਨ ਤੁਹਾਡੇ ਕਬਜ਼ੇ 'ਚ ਨੇ ਉਹਨਾਂ ਦੇ, ਤੁਹਾਡੀ ਕਸਟਡੀ 'ਚ ਨੇ, ਉਹਨਾਂ ਦੇ ਸਾਥੀਆਂ ਨੂੰ ਕਦੋਂ ਸੁਪਨਾ ਆ ਗਿਆ ਵੀ ਤੁਸੀਂ ਉਹਨਾਂ ਨੂੰ ਰਿਕਵਰੀ ਤੇ ਲੈ ਕੇ ਜਾ ਰਹੇ ਹੋ? ਇਧਰ ਫਿਰ ਇਹ ਤੇ ਗੱਲ ਤੈਅ ਵਾ ਕਿ ਤੁਹਾਡੀ ਟੀਮ ਜਿਹੜੀ ਪੁਲਿਸ ਦੀ ਹੈ, ਉਹਦੇ ਵਿੱਚ ਕੋਈ ਉਹਨਾਂ ਨਾਲ ਰਲਿਆ ਹੋਇਆ ਹੈ। ਸੋ ਇਹ ਸਾਰੀ ਜਿਹੜੀ ਕਹਾਣੀ ਹੈ, ਬੜੀ ਸ਼ੱਕੀ ਲੱਗਦੀ ਹੈ।
ਇੱਕ ਤਾਂ ਕਤਲ ਹੋਇਆ ਸੰਜੇ ਵਰਮਾ ਦਾ, ਜਿਸ ਨੂੰ ਲੈ ਕੇ ਆਮ ਜਨਤਾ ਜਿਨ੍ਹਾਂ ਦਾ ਨਹੀਂ ਸੀ ਸਬੰਧ, ਉਹ ਵੀ ਉਹਨਾਂ ਨੇ ਵੀ ਕਿਹਾ ਬੜੀ ਮਾੜੀ ਘਟਨਾ ਹੈ, ਨਹੀਂ ਹੋਣੀ ਚਾਹੀਦੀ ਸੀ। ਫਿਰ ਜਿਹੜੇ ਦੋ ਮਾਰੇ ਜਾਂਦੇ ਨੇ, ਜਿਨ੍ਹਾਂ ਨੂੰ ਕਿਹਾ ਗਿਆ ਕਥਿਤ ਦੋਸ਼ੀ ਨੇ ਉਸ ਕੇਸ ਵਿੱਚ, ਜਿਨ੍ਹਾਂ ਨੇ ਪਨਾਹ ਦਿੱਤੀ ਜਾਂ ਹੈਲਪ ਕੀਤੀ ਕਤਲ ਕਰਨ 'ਚ, ਜਦੋਂ ਇਹ ਪੁਲਿਸ ਦੀ ਕਸਟਡੀ ਦੇ ਵਿੱਚ ਇਸ ਤਰ੍ਹਾਂ ਮਾਰੇ ਜਾਂਦੇ ਆ ਤੇ ਇਸ ਕੇਸ ਵਿੱਚ ਕੀ ਜਿਹੜਾ ਮੁਕੱਦਮਾ ਦਰਜ ਹੋਇਆ ਉਹ ਅਣਪਛਾਤੇ ਵਿਅਕਤੀਆਂ ਤੇ ਹੋਇਆ, ਇਸ ਵਿੱਚ ਪੁਲਿਸ ਕਿੰਨੀ ਕੁ ਜ਼ਿੰਮੇਵਾਰ ਹੈ? ਕੀ ਕਾਨੂੰਨ ਕਹਿੰਦਾ ਹੈ ਪੁਲਿਸ ਵੀ ਨਾਮਜ਼ਦ ਹੋ ਸਕਦੀ ਹੈ ਇਸ ਕੇਸ 'ਚ?
ਬਿਲਕੁਲ ਹੋ ਸਕਦੀ ਹੈ ਜੀ। ਸੀਬੀਆਈ ਨੇ ਪੰਜਾਬ ਦੇ ਵਿੱਚ ਅਰਾਊਂਡ 150 ਕੇਸ ਇਹੋ ਜਿਹਾ ਦਰਜ ਕੀਤਾ ਹੈ ਜਦੋਂ ਖਾੜਕੂਵਾਦ ਦਾ ਸਮਾਂ ਸੀ, ਜਿਹਦੇ ਵਿੱਚ ਪੁਲਿਸ ਨੇ ਇਵੇਂ ਦੇ ਝੂਠੇ ਮੁਕਾਬਲੇ ਕੀਤੇ।
ਕਾਨੂੰਨ ਕਹਿੰਦਾ ਠੀਕ ਹੈ, ਉਹ ਦੋਨੋਂ ਹੀ ਮੁੰਡੇ ਜਿਨ੍ਹਾਂ ਨੂੰ ਮਾਰਿਆ ਉਹ ਦੋਸ਼ੀ ਹੋ ਸਕਦੇ ਨੇ, ਪਰ ਆਰਟੀਕਲ 21 ਜਿਹੜਾ ਹੈਗਾ, ਜਿਹੜਾ ਮੌਲਿਕ ਅਧਿਕਾਰ ਹੈ, ਉਹ ਕਹਿੰਦਾ ਕਿ no one shall be deprived from his life except procedure established by the law. ਜਿਹੜਾ ਕਾਨੂੰਨ ਦੀ ਪ੍ਰਕਿਰਿਆ ਤੋਂ ਬਿਨਾਂ ਪੁਲਿਸ ਕੋਲ ਮਾਰਨ ਦਾ ਹੱਕ ਨਹੀਂ ਹੈ। ਪੁਲਿਸ ਦਾ ਕੰਮ ਹੈ ਬੰਦੇ ਨੂੰ ਅਰੈਸਟ ਕਰਨਾ ਹੈ, ਉਹਦੀ ਐਵੀਡੈਂਸ ਕਲੈਕਟ ਕਰਨੀ ਹੈ, ਐਵੀਡੈਂਸ ਕਲੈਕਟ ਕਰਕੇ ਕੋਰਟ 'ਚ ਪੇਸ਼ ਕਰਨਾ ਹੈ। ਕੋਰਟ ਨੇ ਦੇਖਣਾ ਹੈ ਕਿ ਉਹਨਾਂ ਨੂੰ ਉਮਰ ਕੈਦ ਕਰਨੀ ਹੈ ਕਿ ਉਹਨਾਂ ਨੂੰ ਬਰੀ ਕਰਨਾ ਹੈ ਕਿ ਉਹਨਾਂ ਨੂੰ ਫਾਂਸੀ ਕਰਨਾ ਹੈ। ਸੋ ਮੈਂ ਥੋੜ੍ਹਾ ਜਿਹਾ ਤੁਹਾਨੂੰ ਬੈਕਗਰਾਉਂਡ 'ਚ ਲੈ ਕੇ ਜਾਂਦਾ ਵੀ ਜਿਹੜਾ ਗੈਂਗਸਟਰ ਕਲਚਰ ਪੰਜਾਬ 'ਚ ਆਇਆ ਕਿਵੇਂ। ਇਹ ਗੈਂਗਸਟਰ ਕਲਚਰ ਰਿਵਾਈਵ ਹੋਇਆ ਹੈ 2011-12 ਦੇ ਵਿੱਚ। ਮਤਲਬ ਬੇਸਿਕਲੀ ਜਿਹੜਾ ਅੱਜ ਮਾਡਲ ਚੱਲ ਰਿਹਾ ਇਹ ਵੀ ਯੂਪੀ ਦਾ ਹੈ। ਜਿਹੜਾ 2011-12 'ਚ ਆਇਆ ਸੀ ਉਹ ਵੀ ਉਦੋਂ ਦੀ ਜਿਹੜੀ ਰਵਾਇਤੀ ਅਕਾਲੀ ਦਲ ਸੀ, ਉਹ ਵੀ ਯੂਪੀ ਤੋਂ ਮਾਡਲ ਲੈ ਕੇ ਆਇਆ ਸੀ। ਜਦੋਂ 11-12 ਦੇ ਵਿੱਚ ਇੱਥੇ ਮੁੰਡੇ ਜਿਹੜੇ ਸਪੋਰਟਸ ਕਾਲਜਾਂ ਦੇ ਵਿੱਚ ਪੜ੍ਹਦੇ ਸੀ, ਜਿਨ੍ਹਾਂ ਨੇ ਦੇਸ਼ ਮਤਲਬ ਪੰਜਾਬ ਲਈ ਮੈਡਲ ਲੈ ਕੇ ਆਉਣਾ ਸੀ, ਦੇਸ਼ ਦਾ ਨਾਮ ਰੋਸ਼ਨ ਕਰਨਾ ਸੀ, ਜਿਨ੍ਹਾਂ ਲੋਕਾਂ ਨੇ ਇੱਥੇ ਬਾਰਡਰਸ 'ਤੇ ਲੜਨਾ ਸੀ, ਉਹਨਾਂ ਮੁੰਡਿਆਂ ਨੂੰ ਪੋਲੀਟੀਸ਼ੀਅਨਸ ਨੇ ਸਪੋਰਟਸ ਕਾਲਜਾਂ ਚੋਂ ਬਾਹਰ ਕੱਢ ਕੇ ਗੁੰਡਾਗਰਦੀ 'ਤੇ ਲਾ ਦਿੱਤਾ। ਫਿਰ ਉਹਨਾਂ ਨੇ ਉਹਨਾਂ ਨੂੰ ਆਪ ਦਾ ਸੋਰਸ ਬਣਾ ਲਿਆ ਕਿ ਸਾਡਾ ਨਸ਼ਾ ਵੇਚੋ। ਯੂਪੀ ਦੇ ਵਿੱਚ ਇੱਕ ਕਲਚਰ ਸੀ ਕਿ ਤੁਸੀਂ ਗੈਂਗਸਟਰਸ ਜਾਂ ਛੋਟੇ ਛੋਟੇ ਗੈਂਗਸਟਰਸ ਦੇ ਬੜੇ ਗਰੁੱਪ ਸੀ। ਉਹ ਗਰੁੱਪਾਂ ਦੇ ਸਿਰ 'ਤੇ ਜਿਹੜੇ ਉੱਥੋਂ ਦੇ ਪੋਲੀਟੀਸ਼ੀਅਨ ਸੀ, ਉਸ ਆਪ ਦੀ ਇਲੈਕਸ਼ਨ ਵੀ ਜਿੱਤਦੇ ਸੀ। ਉਹਨਾਂ ਦੇ ਸਿਰ 'ਤੇ ਲੋਕਾਂ ਕੋਲ ਜਿਹੜੀਆਂ ਸੀ ਗੈਂਗਸਟਰਸ ਦੀ ਤਰਜ਼ 'ਤੇ ਸੁਪਾਰੀਆਂ ਵੀ ਲੈਂਦੇ ਸੀ, ਫਿਰੌਤੀਆਂ ਲੈਂਦੇ ਸੀ। ਉਹ ਕਲਚਰ ਪੰਜਾਬ ਦੇ ਵਿੱਚ ਉਸ ਗੌਰਮੈਂਟ ਦੇ ਵਿੱਚ ਆਇਆ, ਅਕਾਲੀ ਗੌਰਮੈਂਟ ਦੇ ਵਿੱਚ। ਵੱਡੀ ਪੱਧਰ 'ਤੇ ਜਿਹੜੇ ਸਪੋਰਟਸ ਦੇ ਮੁੰਡੇ ਸੀ ਕਾਲਜਾਂ ਦੇ, ਜਿਹੜੇ ਬੜੇ ਬ੍ਰਿਲੀਅੰਟ ਸੀ, ਸ਼ਾਈਨਿੰਗ ਸੀ, ਉਹ ਇਸ ਫੀਲਡ ਦੇ ਵਿੱਚ ਆ ਗਏ। ਹੁਣ ਜਿਹੜੀ ਮੌਜੂਦਾ ਗੌਰਮੈਂਟ ਹੈ ਪੰਜਾਬ ਦੀ, ਰੂਲਿੰਗ ਧਿਰ ਹੈ, ਇਹਨਾਂ ਨੇ ਫਿਰ ਉਹੀ ਮਾਡਲ ਯੂਪੀ ਤੋਂ ਜੋਗੀ ਵਾਲਾ ਲੈ ਆਂਦਾ ਹੈ। ਜੋਗੀ ਦੋ ਗੱਲਾਂ 'ਤੇ ਪ੍ਰੈਸ ਕਰ ਰਿਹਾ ਕਿ ਜਿੱਥੇ ਕੋਈ ਗੈਂਗਸਟਰ ਲੱਭਦਾ ਉਹਨੂੰ ਸ਼ੂਟ ਕਰ ਦਿਓ, ਕੋਈ ਰੂਲ ਆਫ ਲਾਅ ਨਹੀਂ। ਤੁਸੀਂ ਦੇਖਿਆ ਕਿ ਇੱਕ ਗੈਂਗਸਟਰ ਨੂੰ ਇਹਨਾਂ ਨੇ ਭਜਾ ਕੇ ਮਾਰਿਆ ਯੂਪੀ ਦੇ ਵਿੱਚ, ਨਾ ਉਹਨੂੰ ਇਲਾਹਾਬਾਦ ਹਾਈ ਕੋਰਟ ਨੇ ਰਿਲੀਫ ਦਿੱਤੀ, ਨਾ ਉਹਨੂੰ ਸੁਪਰੀਮ ਕੋਰਟ ਨੇ ਦਿੱਤੀ, ਨਾ ਹੀ ਉਸ ਕੇਸ ਦਾ ਕੁਛ ਬਣਿਆ। ਅਜੇ ਕਿ ਸ਼ਰੇਆਮ ਕਲੀਅਰ ਹੈ ਕਿ ਭਜਾ ਭਜਾ ਕੇ ਮਾਰਿਆ ਗਿਆ। ਤੇ ਉਹਨਾਂ ਨੇ ਕਹਿ ਦਿੱਤਾ ਜੀ ਲੋਕਾਂ ਦੇ ਘਰਾਂ ਦੇ ਬੁਲਡੋਜ਼ਰ ਚਲਾ ਦਿਓ। ਉਹ ਕੁਝ ਮਹੀਨੇ ਪਹਿਲੇ ਪਤਾ ਨਹੀਂ ਕਿਹੜਾ ਅਫਸਰ ਪੰਜਾਬ ਦੇ ਇੱਥੇ ਗੌਰਮੈਂਟ ਦੇ ਜਿਹੜੀ ਕੈਬਨਿਟ ਹੈ ਉਹਦੇ ਕੰਨ 'ਚ ਫੂਕ ਮਾਰ ਗਿਆ ਹੈ। ਪਿਛਲੇ 7-8 ਮਹੀਨੇ ਤੋਂ ਇਹ ਦੋ ਹੀ ਕੰਮ ਪੰਜਾਬ 'ਚ ਚੱਲ ਪਏ ਨੇ। ਲੋਕਾਂ ਦੇ ਘਰ ਢਾਉਣੇ ਸ਼ੁਰੂ ਕਰਤੇ ਨੇ ਤੇ ਮੁੰਡਿਆਂ ਨੂੰ ਝੂਠੇ ਮੁਕਾਬਲਿਆਂ 'ਚ ਮਾਰਨਾ ਸ਼ੁਰੂ ਕਰ ਦਿੱਤਾ ਹੈ।
ਇੱਥੇ ਇੱਕ ਸਵਾਲ ਬਣਦਾ ਹੈ ਜਿਹੜਾ ਕਿ ਆਮ ਲੋਕ ਆ, ਜਿਹੜੇ ਕੁਝ ਲੋਕ ਸਰਕਾਰ ਦੇ ਇਹਨਾਂ ਦੋਵਾਂ ਐਕਸ਼ਨਾਂ ਨੂੰ ਲੈ ਕੇ ਕਹਿੰਦੇ ਆ ਕਿ ਚੰਗਾ ਕੀਤਾ, ਅਦਾਲਤਾਂ 'ਚ ਕੇਸ ਜਾਣਾ ਹੈ, ਜਿਹੜੇ ਦੁਖੀ ਲੋਕ ਹੁੰਦੇ ਆ ਉਹ ਫਿਰ ਕਹਿੰਦੇ ਆ ਕਿ ਇਹ ਚੰਗਾ ਕਿ ਸਟਰੀਟ ਜਸਟਿਸ ਹੀ ਹੋ ਜੇ ਚੰਗਾ ਹੈ, ਅਦਾਲਤ 'ਚ ਜਾਊਗਾ 15-15 20-20 ਸਾਲ ਲੱਗ ਜਾਣਗੇ, ਇਹ ਤੋਂ ਵੱਧ ਵੀ ਲੱਗ ਸਕਦੇ ਆ। ਚੰਗਾ ਹੋਇਆ ਕਿ ਜਿਹੜੇ ਗੈਂਗਸਟਰਾਂ ਨੇ ਗੰਦ ਪਾਇਆ ਹੋਇਆ, ਫਰੌਤੀਆਂ ਮੰਗਦੇ ਆ, ਉਹਨਾਂ ਨੂੰ ਇਸੇ ਤਰ੍ਹਾਂ ਮੁਕਾ ਦੇਣਾ ਚਾਹੀਦਾ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਹ ਦੇਣੇ ਚਾਹੀਦੇ ਆ। ਲੋਕ ਵੀ ਹਾਮੀ ਭਰਨ ਲੱਗ ਜਾਂਦੇ ਆ।
ਦੇਖੋ, ਅਸੀਂ ਵੇਖੋ, ਅਸੀਂ ਵੀ ਕਹਿੰਦੇ ਹਾਂ ਕਿ ਰੂਲ ਆਫ ਲਾਅ ਹੋਣਾ ਚਾਹੀਦਾ ਹੈ। ਇਹ ਬਿਲਕੁਲ ਕਲੀਅਰ ਹੈ ਕਿ ਜਦੋਂ ਟਰਾਇਲ 15-15 ਸਾਲ ਚੱਲਦੇ ਨੇ, ਜਿਹੜਾ ਵੱਡਾ ਗੈਂਗਸਟਰ ਹੁੰਦਾ ਹੈ ਉਹਦੇ ਖਿਲਾਫ ਤਾਂ ਕੋਈ ਗਵਾਹੀ ਦੇਣ ਵੀ ਨਹੀਂ ਆਉਂਦਾ। ਪਰ ਉਹਦਾ ਤਰੀਕਾ ਇਹ ਨਹੀਂ ਹੈ ਕਿ ਤੁਸੀਂ ਜਿਹੜੇ ਲੋਕਾਂ ਦੇ ਜਿਹੜੇ ਸਧਾਰਨ ਮੁੰਡੇ ਨੇ, ਜਿਹੜੇ ਅਜੇ ਛੋਟੇ-ਮੋਟੇ ਕ੍ਰਿਮੀਨਲ ਨੇ, ਹੁਣ ਸਵਾਲ ਤੇ ਸਿਵਲ ਸੁਸਾਇਟੀ ਦਾ ਵੀ ਇਹ ਫਰਜ਼ ਬਣਦਾ ਹੈ ਕਿ ਪੁੱਛਣ ਕਿ ਇਹ ਜਿਹੜੇ ਮੁੰਡੇ ਇੰਨੇ ਸਪੋਰਟਸ ਪਰਸਨ ਏਡੇ ਏਡੇ ਵੱਡੇ ਆਏ ਨੇ, ਜਿਵੇਂ ਉਹ ਵਿੱਕੀ ਗੌਂਡਰ ਸੀ, ਫਿਰ ਜਿਹੜੇ ਮੁੰਡੇ ਦੀ ਮਦਰ ਨੂੰ ਸ਼ੂਟ ਕੀਤਾ ਜੱਗੂ ਭਗਵਾਨਪੁਰੀਆ ਹੈ, ਇਹ ਸਾਰੇ ਪਲੇਅਰ ਨੇ।
ਜੀ।
ਸੋ ਇਹ ਇਸ ਰਸਤੇ ਤੇ ਆਏ ਕਿਉਂ ਨੇ? ਤੁਸੀਂ ਸਰਕਾਰ ਨੂੰ ਕਿਉਂ ਨਹੀਂ ਪੁੱਛਦੇ ਕਿ ਮਤਲਬ ਜਿਹੜੇ ਇੰਨਾ ਬ੍ਰਿਲੀਅੰਟ ਯੂਥ ਹੈ ਇਸ ਪਾਸੇ ਜਾ ਹੀ ਕਿਉਂ ਰਿਹਾ ਹੈ? ਤੇ ਇਹ ਜਿਹੜੀ ਜੜ੍ਹ ਹੈ ਪੰਜਾਬ 'ਚ, ਮੈਂ ਤੁਹਾਨੂੰ ਪੈਂਦੀ ਸੱਟੇ ਕਿਹਾ ਹੈ ਕਿ ਬੜੀ ਸੀਰੀਅਸ ਪ੍ਰੋਬਲਮ ਹੈ, ਹਰ ਬੰਦਾ ਅੰਡਰ ਥ੍ਰੈਟ ਹੈ। ਅੱਗੇ ਪੰਜਾਬ 'ਚੋਂ ਆਉਂਦੇ ਸੀ, ਹੁਣ ਕਿਰਾਏ ਦੇ ਮੁੰਡੇ ਇੱਥੋਂ ਲੈ ਕੇ ਆਉਂਦੇ ਨੇ ਹਰਿਆਣੇ 'ਚੋਂ 20-20, 30-30 ਹਜ਼ਾਰ 'ਤੇ। ਹੁਣ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ 'ਤੇ ਉੱਪਰ ਰਾਕਟ ਲਾਂਚਰ ਸੁੱਟਿਆ, ਉਹ 10,000 ਰੁਪਏ ਦੇ ਵਿੱਚ ਉਹਨਾਂ ਨੇ ਸੁੱਟ ਦਿੱਤਾ ਹੈ, ਜਿੱਥੇ ਦੇਖੋ ਕਿ 4-5 ਹਜ਼ਾਰ ਮੁਲਾਜ਼ਮ ਕੰਮ ਕਰ ਰਿਹਾ Without any mission.
ਜੀ।
ਸੋ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਦੀ ਲੋੜ ਹੈ, ਪਰ ਨੱਥ ਜੀ ਤੁਸੀਂ ਆਈ ਫਾਰ ਆਈ ਵਾਲੀ ਕਨਸੈਪਟ ਲੈ ਕੇ ਆਓਗੇ ਫਿਰ ਤਾਂ ਫਰਕ ਕੀ ਰਹਿ ਜਾਊਗਾ?
ਲੋਕ ਸ਼ਾਇਦ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਹੁੰਗਾਰਾ ਵੀ ਕੁਝ ਲੋਕ ਆ ਜਿਹੜੇ ਦਿੰਦੇ ਆ, ਕਿਉਂਕਿ ਪੁਲਿਸ ਨੇ ਜਿਹੜਾ ਕੰਮ ਪਹਿਲਾਂ ਕਰਨਾ ਹੈ ਉਹ ਹੁੰਦਾ ਨਹੀਂ। ਜਦੋਂ ਕੰਮ ਵਿਗੜ ਜਾਂਦਾ ਹੈ, ਖਿੱਲਰ ਜਾਂਦਾ ਹੈ, ਜਦੋਂ ਬਦਨਾਮੀ ਹੋਣ ਲੱਗਦੀ ਹੈ, ਫਿਰ ਤੁਰੰਤ ਐਕਸ਼ਨ ਦਿਖਦਾ, ਜਿਸ ਨੂੰ ਫਿਰ ਲੋਕ ਕਹਿੰਦੇ ਆ ਕਿ ਚਲੋ ਚੰਗਾ ਹੋਇਆ। ਪੁਲਿਸ ਦਾ ਜਿਹੜਾ ਕਾਰ ਵਿਹਾਰ ਹੈ ਕਿ ਉਸ ਤੱਕ ਹੀ ਇਹ ਸੀਮਤ ਹੈ, ਉਹੀ ਠੀਕ ਕਰ ਸਕਦੇ ਹੈ, ਜਾਂ ਪੁਲਿਸ ਨੂੰ ਵੀ ਉੱਪਰੋਂ ਕੋਈ ਹੁਕਮ ਚਾਹੀਦਾ ਫਿਰ ਠੀਕ ਹੋਏਗਾ?
ਦੇਖੋ ਜੀ, ਜਦੋਂ ਤੱਕ ਤੁਸੀਂ ਆਫੀਸਰਸ ਦੀ ਅਕਾਊਂਟੇਬਿਲਟੀ ਤੈਅ ਨਹੀਂ ਕਰੋਗੇ, ਜਿਹੜੇ ਆਫੀਸਰਸ ਇਨਵੋਲਵ ਨੇ, ਜਿਨ੍ਹਾਂ ਨੇ ਰੂਲ ਆਫ ਲਾਅ, ਤੁਹਾਡੀ CID ਹੈ, ਤੁਹਾਡੀ ਕਾਊਂਟਰ ਇੰਟੈਲੀਜੈਂਸ ਹੈ, ਨੰਬਰ ਆਫ ਏਜੰਸੀਜ਼ ਨੇ, ਫਿਰ ਉਹ ਕੀ ਕਰ ਰਹੀਆਂ ਨੇ? ਸ਼ਹਿਰ ਦੇ ਵਿੱਚ ਸ਼ਰੇਆਮ ਕਤਲ ਹੋ ਰਹੇ ਨੇ, ਤੁਹਾਨੂੰ ਇਹ ਹੀ ਨਹੀਂ ਪਤਾ ਕਿ ਕਿਹੜਾ ਬੰਦਾ ਰਡਾਰ ਦੇ ਉੱਪਰ ਹੈਗਾ ਹੈ।
ਜੀ।
CID ਦਾ ਕੰਮ ਇਹੀ ਹੁੰਦਾ ਨਾ, ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ, ਕਿ ਉਹ ਇੰਨਾ ਆਪਾਂ ਉਹਨਾਂ ਦੇ ਪੈਸਾ ਇਨਵੈਸਟ ਕਰ ਰਿਹਾ ਹੈ, ਜੇ ਉਹ ਇਨਫੋਰਮੇਸ਼ਨ ਤੁਹਾਡੇ ਕੋਲ ਟਰੈਵਲ ਹੀ ਨਹੀਂ ਕਰ ਪਾਉਂਦੀਆਂ, ਲੱਭ ਕੇ ਨਹੀਂ ਲਿਆਉਂਦੀਆਂ, ਤੇ ਫਿਰ ਉਹਨਾਂ ਕੋਲ ਕਰਾਉਣਾ ਵੀ ਕੀ ਹੈਗਾ?
ਜੀ।
ਸੋ ਜਦੋਂ ਤੱਕ ਤੁਸੀਂ ਆਫੀਸਰਸ ਦੀ ਅਕਾਊਂਟੇਬਿਲਟੀ ਤੈਅ ਨਹੀਂ ਕਰੋਗੇ, ਉਦੋਂ ਤੱਕ ਇਹੀ ਕੁਛ ਹੋਈ ਜਾਣਾ ਹੈ। ਤੁਸੀਂ ਦੇਖੋ ਕਿ ਜਿਹੜੇ ਝੂਠੇ ਮੁਕਾਬਲੇ ਨੇ, ਇਹ ਜਿਹੜੀ ਸਿਵਲਾਈਜ਼ ਸੁਸਾਇਟੀ ਹੈ ਇਹਦੇ ਉੱਪਰ ਬਹੁਤ ਵੱਡਾ ਧੱਬਾ ਹੈਗਾ। ਹੁਣ ਤੁਸੀਂ ਪੁਲਿਸ ਦੀ ਜਿਹੜੀ ਸਟੋਰੀਜ਼ ਹੁੰਦੀਆਂ ਨੇ, ਮਤਲਬ ਮੈਂ ਹੁਣ ਇੱਕ ਨਾ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਸੀ, 2012 'ਚ ਉਹਨੂੰ ਪੁਲਿਸ ਨੇ ਗੋਲੀ ਨਾਲ ਗੁਰਦਾਸਪੁਰ 'ਚ ਮਾਰ ਦਿੱਤਾ ਹੈ। ਜਿਵੇਂ ਇਸ ਕੇਸ ਦੇ ਵਿੱਚ ਵੀ ਕਹਿੰਦੇ ਨੇ ਕਿ ਮੈਜਿਸਟ੍ਰੇਟ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ। ਮੈਂ ਤੁਹਾਨੂੰ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਜਾਂਚ ਹੈ ਇਹਦਾ ਬਹੁਤਾ ਕੋਈ ਫਰਕ ਨਹੀਂ ਹੁੰਦਾ। ਉਹ ਜਿਹੜੀ ਜਾਂਚ ਕਰਨੀ ਹੈ ਮੈਜਿਸਟ੍ਰੇਟ ਨੇ, ਮੈਜਿਸਟ੍ਰੇਟ ਨੂੰ ਤਾਂ ਤੁਸੀਂ ਪਹਿਲੇ ਟਾਰਗੇਟ ਕਰ ਦਿੱਤਾ ਹੈ ਵੀ ਠੰਡੇ ਬਸਤੇ 'ਚ ਪਾਉਣਾ ਹੈ।
ਮੰਨ ਲਓ ਜੇ ਕਿਤੇ ਉਹ ਮੈਜਿਸਟ੍ਰੇਟ ਜਾਂਚ ਪੁਲਿਸ ਦੇ ਖਿਲਾਫ ਕਰ ਵੀ ਦਿੰਦਾ ਹੈ, ਤੇ ਉਸ ਜਾਂਚ ਤੇ ਹੋਣਾ ਕੀ ਹੈ ਕਿ ਹੋਮ ਡਿਪਾਰਟਮੈਂਟ ਨੇ ਉਹਨੂੰ ਅਪਰੂਵ ਨਹੀਂ ਕਰਨਾ। ਉਹ ਇਕੱਲੀ ਜਾਂਚ ਕਰ ਸਕਦੇ ਨੇ। ਅਸੀਂ ਡਿਵੀਜ਼ਨਲ ਕਮਿਸ਼ਨਰ ਜਲੰਧਰ ਨੇ ਸਪੈਸੀਫਿਕ ਫਾਈਂਡਿੰਗਸ ਦਿੱਤੀਆਂ ਇੱਕ ਅਫਸਰ ਦੇ ਖਿਲਾਫ। ਉਹ ਜਿਹੜੀ ਸਾਡੀ ਜਾਂਚ ਸੀ, ਹੋਮ ਨੇ ਚੱਕ ਕੇ ਬਸਤੇ ਦੇ ਵਿੱਚ ਸੁੱਟ ਦਿੱਤੀ। ਅੱਜ 13-14 ਸਾਲ ਹੋ ਗਏ ਨੇ, ਉਸ ਕੇਸ 'ਚ ਕੁਛ ਨਹੀਂ ਬਣਿਆ। ਸੋ ਇਹਨਾਂ ਕੇਸਾਂ ਦੇ ਵਿੱਚ ਆਪਾਂ ਉਦੋਂ ਤੱਕ ਹੀ ਜਸਟਿਸ ਕਰ ਸਕਦੇ ਹਾਂ ਜਦੋਂ ਤੱਕ ਕੋਈ ਇੰਡੀਪੈਂਡੈਂਟ ਏਜੰਸੀ ਨਹੀਂ ਆਉਂਦੀ।
ਜਿਵੇਂ ਤੁਸੀਂ ਉਸ ਕੇਸ ਦੀ ਉਦਾਹਰਨ ਦਿੱਤੀ ਹੈ, ਇਸ ਵਕਤ ਵੀ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਅੱਜ ਜਦੋਂ ਪ੍ਰੈਸ ਦੇ ਮੁਖਾਤਬ ਹੋਏ, ਕਹਿੰਦੇ ਕਿ 5 ਗ੍ਰਿਫਤਾਰੀਆਂ ਹੋਈਆਂ। ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਇੱਕ ਇੱਕ ਕਰਕੇ ਸਵਾਲ ਪੁੱਛੇ ਕਿ ਜਿਹੜੇ ਉਹ ਦੋ ਜਣੇ ਮਾਰੇ ਗਏ ਆ, ਕੀ ਉਹ ਪੁਲਿਸ ਮੁਕਾਬਲਾ ਸੀ ਜਾਂ ਕੀ ਸੀ, ਕਿ ਮੌਤ ਸੀ, ਕਿਹਨੇ ਗੋਲੀ ਚਲਾਈ, ਉਸ ਦਾ ਜਵਾਬ ਵੀ ਉਹਨਾਂ ਨੇ ਦਿੱਤਾ, ਕਹਿੰਦੇ ਕਿ ਜਾਂਚ ਆ ਜਿਹੜੀ ਹੈ ਉਹ ਚੱਲ ਰਹੀ ਹੈ, ਉਸ 'ਤੇ ਪਰ ਅਸੀਂ ਟਿੱਪਣੀ ਨਹੀਂ ਕਰ ਸਕਦੇ। ਫਿਰ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਕੀ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਸੀ ਜਿਹੜੇ ਕੀ ਮਾਰਨ ਆਏ ਸੀ ਜਾਂ ਜਿਨ੍ਹਾਂ ਨੇ ਹੈਲਪ ਕੀਤੀ, ਉਹਦੇ ਬਾਰੇ ਵੀ ਉਹ ਕਹਿੰਦੇ ਕੁਝ ਖਾਸ ਟਿੱਪਣੀ ਨਹੀਂ ਕਰ ਸਕਦੇ ਕਿਉਂਕਿ ਜਾਂਚ ਦੇ ਦਿੱਤੀ ਗਈ ਹੈ। ਇਹ ਸਾਰੀਆਂ ਗੱਲਾਂ ਕੀ ਸਵਾਲਾਂ ਦੇ ਜਵਾਬ ਨਾ ਦਿੱਤੇ ਜਾਣ ਇਸ ਕਰਕੇ ਪਾ ਦਿੱਤੀਆਂ ਜਾਂਦੀਆਂ?
ਦੇਖੋ, ਜੇ ਤੁਸੀਂ ਕਿਸੇ ਸਵਾਲ ਦਾ ਜਵਾਬ ਹੀ ਨਹੀਂ ਦੇਣਾ, ਤੁਸੀਂ ਐਸਐਸਪੀ ਹੋ, ਜੇ ਤੁਹਾਨੂੰ ਇਹ ਪਤਾ ਹੀ ਨਹੀਂ ਹੈਗਾ, ਤੁਹਾਨੂੰ ਪ੍ਰੈਸ ਕਾਨਫਰੰਸ ਦੀ ਬਰੀਫਿੰਗ ਕਰਨ ਦੀ ਕੀ ਲੋੜ ਹੈਗੀ ਹੈ? ਸੋ ਪਤਾ ਸਾਰਾ ਕੁਛ ਹੀ ਹੁੰਦਾ ਹੈ, ਕਿਉਂਕਿ ਜਿਹੜਾ ਐਕਸ਼ਨ ਕੋਈ ਵੀ ਹੈ, ਜੇ ਕਿਸੇ ਡੀਐਸਪੀ, ਸਬੋਰਡੀਨੇਟ ਅਫਸਰ, ਐਸਐਚਓ ਨੇ ਕੀਤਾ ਹੈ, ਉਹ ਡੀਜੀਪੀ ਔਰ ਐਸਐਸਪੀ ਦੇ ਨੋਟਿਸ ਤੋਂ ਬਿਨਾਂ ਨਹੀਂ ਹੁੰਦਾ। ਉਹ ਸਾਰਾ ਕੁਝ ਡਿਸਕਸ਼ਨ ਵਿਦਆਊਟ ਸੈਂਕਸ਼ਨ ਕੁਛ ਵੀ ਨਹੀਂ ਹੁੰਦਾ। ਇਹ ਸਾਰਾ ਕੁਛ ਪਤਾ ਹੁੰਦਾ ਹੈ, ਬਟ ਹੁਣ ਇਹ ਹੈ ਕਿ ਇੱਕ ਗਲਤੀ ਕਰ ਲਈ ਹੈ, ਉੱਥੇ ਕੁਛ ਲੋਕਾਂ ਨੇ ਐਜ਼ ਏ ਵਿਸਲ ਬਲੋਅਰ ਵੇਖ ਲਿਆ ਕਿ ਇਹ ਗਲਤ ਹੈ। ਹੁਣ ਇਹਨਾਂ ਕੇਸਾਂ 'ਚ ਹੁੰਦਾ ਕਿ ਇਸ ਕੇਸ 'ਚ ਵੀ ਇਵੇਂ ਹੋਇਆ ਹੈ। ਮੈਂ ਇੱਕ ਕਲਾਨੌਰ ਦੇ ਤਿੰਨ ਮੁੰਡਿਆਂ ਨੂੰ ਲਾਸਟ ਈਅਰ ਦਸੰਬਰ ਦੇ ਵਿੱਚ ਯੂਪੀ 'ਚ ਲਿਜਾ ਕੇ ਸ਼ੂਟ ਕਰ ਦਿੱਤਾ ਹੈ ਨਾ, ਜਦੋਂ ਜੈਪਾਲ ਨੂੰ ਸ਼ੂਟ ਕੀਤਾ ਸੀ। ਇਹਨਾਂ ਦੋਨਾਂ ਕੇਸਾਂ ਦੇ ਵਿੱਚ ਮੈਂ ਲਾਇਰ ਸੀ, ਤਾਂ ਮੈਂ ਟੈਕਨੀਕਲੀ, ਕਿਉਂਕਿ ਜਿਹੜੀ ਫੋਰੈਂਸਿਕ ਸਾਇੰਸ ਹੈ, ਉਸ 'ਚੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਬੰਦਿਆਂ ਨੂੰ ਮਾਰਿਆ ਕਿੱਥੇ ਗਿਆ। ਹੁਣ ਇਹਨਾਂ ਦੀ ਨਾਂ 'ਤੇ ਵੀਡੀਓਗ੍ਰਾਫੀ ਹੋਈ ਹੈ, ਜਿਹੜੇ ਇਹਨਾਂ ਦੇ ਪੋਸਟਮਾਰਟਮ ਹੋਏ ਨੇ, ਡਾਕਟਰਾਂ ਦੀ ਬਾਂਹ ਮਰੋੜ ਕੇ ਆਪਦੀ ਮਰਜ਼ੀ ਦੀ ਰਿਪੋਰਟ ਲਿਖਾ ਲਈ ਜਾਂਦੀ ਹੈ। ਚਾਹੀਦੀ ਹੈ ਕਿ ਡੈੱਡ ਬੋਡੀਜ਼ ਦਾ ਜਿਹੜਾ ਪੋਸਟਮਾਰਟਮ ਹੈ, ਉਹ ਏਮਸ ਤੋਂ ਕਰਾਇਆ ਜਾਏ, ਐਫਐਸਐਲ ਰਿਪੋਰਟ ਦੇ ਵਿੱਚ ਲੈਬ ਕਰੇ, ਕੇਸ ਦੀ ਜਾਂਚ ਆਏਗੀ, ਗਵਾਹਾਂ ਦੀ ਪ੍ਰੋਟੈਕਸ਼ਨ ਵੀ ਕਰੂਗੀ। ਇੱਕ ਜਿਹੜੇ ਆਫੀਸਰਸ ਨੇ, ਮੰਨ ਲਓ ਕਿ ਪੁਲਿਸ ਦੇ ਕੰਮ ਕਰਦੇ ਨੇ, ਉਹ ਰਿਪੋਰਟ ਤਿਆਰ ਵੀ ਕਰ ਦਿੰਦਾ ਹੈ ਤੇ ਤਿਆਰ ਕਿਉਂਕਿ ਇਹ
ਕਿਉਂਕਿ ਪ੍ਰੈਕਟੀਕਲੀ ਲੋਕਾਂ ਦੀ ਵੀ ਸਮਝ ਤੋਂ ਬਾਹਰ ਹੋ ਰਹੀ ਹੈ ਗੱਲ ਕਿ ਤੁਸੀਂ ਹਥਿਆਰ ਬਰਾਮਦ ਕਰਾਉਣ ਜਾ ਰਹੇ ਸੀ, ਕ੍ਰਾਸ ਫਾਇਰਿੰਗ ਹੋ ਗਈ, ਮੰਨ ਲਓ ਕਿ ਉੱਥੇ ਪਹਿਲਾਂ ਤੋਂ ਬੈਠੇ ਸੀ ਕਿ ਇੱਥੇ ਆਊਗੀ ਪੁਲਿਸ, ਉਹਨਾਂ ਨੇ ਜੇ ਫਾਇਰਿੰਗ ਕੀਤੀ, ਉਹ ਜਿਹੜੇ ਫਾਇਰਿੰਗ ਕਰਨ ਵਾਲੇ ਆ ਉਹ ਪੁਲਿਸ ਤੋਂ ਫੜੇ ਨਹੀਂ ਗਏ ਤੇ ਜਿਹੜੇ ਕਸਟਡੀ ਦੇ ਵਿੱਚ ਸੀ ਉਹ ਮਾਰੇ ਜਾਂਦੇ ਆ। ਉਹ ਕਹਿੰਦੇ ਗੋਲੀ ਚੱਲੀ ਕਿਹੜੇ ਹਿਸਾਬ ਨਾਲ ਹੈ ਕਿ ਵਿੱਚੋਂ ਪੁਲਿਸ ਦੇ ਉਹੀ ਦੋ ਬੰਦੇ ਮਾਰੇ ਗਏ, ਪੁਲਿਸ ਬਚ ਗਈ।
ਦੇਖੋ, ਇਹ ਬੜਾ ਟੈਕਨੀਕਲ ਸਵਾਲ ਹੈ। ਅਸੀਂ ਇੱਕ ਮੈਂ ਫੇਕ ਇਨਕਾਊਂਟਰ ਦਾ ਸੀ ਇੱਕ ਫਾਊਂਡੇਸ਼ਨ ਦੇ ਲੀਡਰ ਸੀ ਗੁਰਦਾਸਪੁਰ ਦੇ ਲਾਧੂਪੁਰ ਪਿੰਡ ਤੋਂ ਸਰਵਨ ਸਿੰਘ। ਉਸ ਕੇਸ ਦੇ ਵਿੱਚ ਅਸੀਂ ਦੇਖਿਆ ਹੈ ਕਿ ਪੁਲਿਸ ਕਹਿੰਦੀ ਹੈ ਕਿ ਕ੍ਰਾਸ ਫਾਇਰਿੰਗ 'ਚ ਬੰਦਾ ਮਾਰਿਆ ਗਿਆ ਹੈ। ਜਿਹੜਾ ਪੁਲਿਸ ਲਾਈਨ ਦਾ ਅਸਲਾ ਕਲਰਕ ਹੈ, ਉਹ ਜਿੰਨਾ ਅਸਲਾ ਇਸ਼ੂ ਹੁੰਦਾ ਉਨਾ ਹੀ ਜਮ੍ਹਾਂ ਹੋ ਜਾਂਦਾ ਹੈ, ਨਾ ਤੇ ਉੱਥੇ ਗੋਲੀਆਂ ਜਮ੍ਹਾਂ ਹੋਈਆਂ ਨੇ ਵੀ ਕਿੰਨੀਆਂ ਚੱਲੀਆਂ ਨੇ। ਸੋ ਇਹ ਜਿਹੜਾ ਕ੍ਰਾਸ ਫਾਇਰਿੰਗ ਦਾ ਹੈ ਕਿ ਗੈਂਗਸਟਰਸ ਨੂੰ ਤਾਂ ਪਤਾ ਹੀ ਨਹੀਂ ਕਿ ਤੁਸੀਂ ਕਿੱਥੇ ਲਿਜਾ ਰਹੇ ਹੋ, ਤੇ ਇੰਨੀ ਜੁਰਅਤ ਵਾਲਾ ਗੈਂਗਸਟਰ ਕੋਈ ਨਹੀਂ ਹੁੰਦਾ ਜੀ ਜਿਹੜਾ ਮੁੜ ਕੇ ਆ ਵੀ ਜਾਏ। ਫਿਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਇੱਕ ਪਾਸੇ ਤੇ ਪੁਲਿਸ ਦੀ ਟ੍ਰੇਨਿੰਗ ਬਹੁਤ ਕਮਾਲ ਦੀ ਇੰਸਟੀਚਿਊਟਸ ਦੇ ਵਿੱਚੋਂ ਹੈਗੀ ਹੈ। ਉਹ ਜਿਹੜੇ ਮੁੰਡੇ ਮਾਰੇ ਨੇ ਉਹਨਾਂ ਕੋਲ ਫੜੇ ਗਏ ਨੇ, ਦੇਸੀ ਪਿਸਤੌਲ ਹੀ ਫੜੇ ਗਏ ਨੇ ਨਾ, ਦੋ ਪਿਸਤੌਲ ਫੜੇ ਗਏ ਨੇ।
ਜੀ।
ਉਹ ਕੋਈ ਮੋਰਚਾ ਕੱਢ ਕੇ ਤੇ ਬੈਠੇ ਨਹੀਂ ਸੀ ਵੀ ਜਿੱਥੇ ਉਹਨਾਂ ਦੀ ਤਿਆਰੀ ਸੀ, ਉਹਨਾਂ ਕੋਲ ਵੱਡੇ ਵੱਡੇ ਹਥਿਆਰ ਸੀ। ਆਪਾਂ ਘੰਟੇ, 2 ਘੰਟੇ, 4 ਘੰਟੇ, ਆਪਣੇ ਕੋਲ ਬੁਲਟ ਪ੍ਰੂਫ ਜੈਕਟਸ ਨੇ, ਟਰੈਕਟਰ ਨੇ, ਹਰ ਚੀਜ਼ ਹੈਗੀ ਹੈ। ਈਵਨ ਅੱਜ ਕੱਲ੍ਹ ਤੁਹਾਡੇ ਕੋਲ ਦੂਜੋ ਸਨਾਈਪਰ ਗਨਸ ਵੀ ਹੈਗੀਆਂ ਨੇ ਤੇ ਤੁਸੀਂ ਬੰਦਿਆਂ ਨੂੰ ਜਿਉਂਦੇ ਫੜ ਸਕਦੇ ਸੀ। ਹੁਣ ਇੰਪੋਰਟੈਂਟ ਕੀ ਹੈ, ਨਾ ਤੇ ਇਨਸਾਫ ਮਿਲਿਆ ਵਰਮਾ ਜੀ ਨੂੰ, ਨਾ ਹੀ ਮਰਨ ਵਾਲਿਆਂ ਨਾਲ ਹੋਇਆ। ਜਿਹੜਾ ਮਾਰਿਆ ਵਪਾਰੀ ਹੈ ਉਹ ਵਰਮਾ ਨਾਲ ਵੀ ਧੱਕਾ ਹੋਇਆ, ਜਿਹੜੇ ਮੁੰਡੇ ਮਾਰ ਦਿੱਤੇ ਹੈ ਉਹਦੇ ਨਾਲ ਵੀ ਧੱਕਾ ਹੋਇਆ। ਜਿਹੜਾ ਜਸਟਿਸ ਹੈ ਉਹ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ। ਵਰਮਾ ਹੁਣਾਂ ਦਾ ਜਸਟਿਸ ਤੇ ਤਾਂ ਹੀ ਹੋਣਾ ਸੀ ਨਾ ਜੇ ਅਸਲ ਦੋਸ਼ੀ ਫੜੇ ਜਾਂਦੇ, ਅਸਲ ਸਟੋਰੀ ਸਾਹਮਣੇ ਆਉਂਦੀ। ਹੁਣ ਤਾਂ ਤੁਸੀਂ ਬੰਦੇ ਠੋਕ ਦਿੱਤੇ ਨੇ, ਸਾਰੀ ਗੱਲ ਜਿਹੜੀ ਆ ਉਹ ਹਵਾ 'ਚ ਹੋ ਗਈ ਹੈ।
ਹਾਲਾਂਕਿ ਜਿਹੜੇ ਤਿੰਨ ਮੋਟਰਸਾਈਕਲ ਸਵਾਰ ਸੀ, ਜਿਹੜੇ ਹਮਲਾਵਰ ਮੁੱਖ ਦੋਸ਼ੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਜਾਂ ਜਿਹੜੇ ਸ਼ੂਟਰ ਸੀ, ਉਹ ਹਾਲੇ ਤੱਕ ਗਿਰਫਤ ਤੋਂ ਬਾਹਰ ਨੇ। ਜਦੋਂ ਆਉਣਗੇ, ਜੇ ਉਹ ਵੀ ਜਿਉਂਦੇ ਫੜੇ ਜਾਂਦੇ ਆ ਤਾਂ ਹੀ ਪਤਾ ਲੱਗੂਗਾ ਕਿ ਉਹਨਾਂ ਨੂੰ ਕਮਾਂਡ ਕਿਹਨੇ ਦਿੱਤੀ ਹੈ, ਕਿਉਂਕਿ ਪੁਲਿਸ ਨੇ ਹੁਣ ਤੱਕ ਇਹ ਦੱਸਿਆ ਕਿ ਉਹਨਾਂ ਨੂੰ ਫੰਡਿੰਗ ਬਾਹਰੋਂ ਹੋਈ ਸੀ ਕੋਈ ਲੱਖਾਂ ਰੁਪਏ ਦੇ ਵਿੱਚ, ਜਿਹੜੇ ਕਿ ਜਿਨ੍ਹਾਂ ਜਿਨ੍ਹਾਂ ਦੇ ਖਾਤਿਆਂ 'ਚ ਆਈ ਹੈ ਅਸੀਂ ਬੰਦੇ ਫੜੇ ਆ।
ਪਰ ਇਹ ਜਿਹੜੀ ਫੰਡਿੰਗ ਹੋਈ ਹੈ, ਤੁਹਾਡੀ ਇੰਟੈਲੀਜੈਂਸ ਕਿੱਥੇ ਹੈਗੀ ਹੈ? ਜੇ ਤੁਸੀਂ ਪਹਿਲੇ ਹੀ ਫੜ ਲੈਂਦੇ ਤੇ ਇਹ ਨੌਬਤ ਨਹੀਂ ਸੀ ਹੋਣੀ, ਨਾ ਵਰਮਾ ਜੀ ਦਾ ਕਤਲ ਹੋਣਾ ਸੀ, ਨਾ ਇਹ ਫਸਣੇ ਸੀ। ਸੋ ਜਿਹੜੀ ਇੰਟੈਲੀਜੈਂਸ ਏਜੰਸੀਜ਼ ਨੇ ਸੁੱਤੀਆਂ ਹੋਈਆਂ, ਮਤਲਬ ਇਹਨਾਂ ਨੂੰ ਇਨਪੁਟ ਵੀ ਮਿਲ ਜਾਂਦੀ ਹੈ ਪਰ ਇਹ ਤੇ ਵਰਕਆਊਟ ਨਹੀਂ ਕਰਦੇ। ਇਹਨਾਂ ਦਾ ਵਰਕ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਅਕਰੈਂਸ ਹੋ ਜਾਂਦੀ ਹੈ।
ਬਹੁਤ ਰੇਅਰ ਕੇਸਸ ਨੇ ਕਿ ਇਹਨਾਂ ਨੇ ਕਿਸੇ ਗੱਲ ਨੂੰ ਪਹਿਲੇ ਪ੍ਰੀਵੈਂਟ ਕੀਤਾ ਹੋਵੇ। ਇਹ ਤੇ ਇਸ ਗੱਲ ਦੀ ਵੇਟ ਕਰਦੇ ਨੇ ਵੀ ਇਨਸੀਡੈਂਟ ਹੋ ਜੇ ਤਾਂ ਉਹਦੇ ਐਕਸਕਿਊਜ਼ ਲੱਭਣੇ ਨੇ, ਉਹ ਜਿਹੜੇ ਗੈਪਸ ਨੇ, ਜਿਹੜੇ ਡਿਫੈਂਸ ਆ, ਉਹਨੂੰ ਪਲੱਗ ਇਨ ਕਰਨਾ ਹੈਗਾ। ਸੋ ਮੈਂ ਸੋਚ ਰਿਹਾ ਕਿ ਇਹ ਟੋਟਲੀ ਫੇਲੀਅਰ ਹੈ ਲਾਅ ਐਂਡ ਆਰਡਰ ਦਾ।
ਇੱਥੇ ਇੱਕ ਲਾਅ ਐਂਡ ਆਰਡਰ the failure ਹੈ ਮੇਰੇ ਜ਼ਿਹਨ 'ਚ ਆ ਗਿਆ, ਕਿਉਂਕਿ ਜਿਹੜੇ ਦਿੱਲੀ ਬੇਸਡ ਲੀਡਰ ਨੇ, ਖਾਸ ਕਰਕੇ ਉਹ ਇੱਥੇ ਪੰਜਾਬ ਆਉਂਦੇ ਆ, ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਸੀਬੀਆਈ ਜਾਂਚ ਦੀ ਮੰਗ ਕੀਤੀ ਤੇ ਉਹਨਾਂ ਨੂੰ ਜਵਾਬ ਦੇ ਦਿੱਤਾ ਇੱਧਰੋਂ ਪੰਜਾਬ ਦੇ ਮੰਤਰੀਆਂ ਨੇ, ਖਾਸ ਕਰਕੇ ਪ੍ਰਧਾਨ ਵੀ ਨੇ ਜਿਹੜੇ ਅਮਨ ਅਰੋੜਾ, ਉਹ ਕਹਿੰਦੇ ਕਿ ਬੀਜੇਪੀ ਤਾਂ ਸਗੋਂ ਪੁਸ਼ਤ ਪਨਾਹੀ ਕਰ ਰਹੀ ਹੈ ਗੈਂਗਸਟਰਾਂ ਦੀ ਗੁਜਰਾਤ ਦੇ ਵਿੱਚ, ਹੋਰਨਾਂ ਥਾਵਾਂ ਦੀ ਉਹਨਾਂ ਉਦਾਹਰਨਾਂ ਦਿੱਤੀਆਂ। ਅੱਗੋਂ ਉਹ ਲੀਗਲ ਨੋਟਿਸ ਭੇਜ ਦਿੰਦੇ ਆ ਕਿ ਗੁੰਮਰਾਹ ਕਰ ਰਹੇ ਆ। ਇਹ ਜਿਹੜੀ ਕਹਾਣੀ ਚੱਲੀ ਹੈ ਵਿੱਚ ਆ ਕੇ, ਇਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਦੇਖੋ, ਮੇਰੀ ਨਜ਼ਰੀਏ ਦੇ ਵਿੱਚ ਸਿਰਸਾ ਸਾਹਿਬ ਦੀ ਪਾਲਿਸੀ ਤੇ ਆਮ ਦੀ ਪਾਲਿਸੀ ਇੱਕ ਹੀ ਹੈ, ਦੋਨਾਂ ਦੀ ਪਾਰਟੀ। ਜਿਹੜੀ ਆਮ ਨੇ ਇਹ ਪਾਲਿਸੀ ਅਡਾਪਟ ਕੀਤੀ ਹੈ, ਇਹ ਯੂਪੀ ਤੋਂ ਯੋਗੀ ਸਾਹਿਬ ਦੀ ਪਾਲਿਸੀ ਹੈ ਨਾ। ਸਿਰਸਾ ਸਾਹਿਬ ਜਵਾਬ ਦੇਣ ਨਾ, ਯੂਪੀ 'ਚ ਵੀ ਤਾਂ ਤੁਸੀਂ ਇਹੀ ਕੁਛ ਕਰ ਰਹੇ ਹੋ। ਫਿਰ ਦੂਸਰੀ ਗੱਲ ਹੈ ਵੀ ਤੁਸੀਂ ਤਾਂ ਸਰਕਾਰ 'ਚ ਬੈਠੇ ਹੋ, ਜਿਹੜੀ ਸੀਬੀਆਈ ਦੀ ਜਾਂਚ ਹੈ ਉਹ ਸਟੇਟ ਦਾ ਚੀਫ ਮਿਨਿਸਟਰ ਆਰਡਰ ਕਰ ਸਕਦਾ ਹੈ, ਉਹ ਸਟੇਟ ਦੀ ਹਾਈ ਕੋਰਟ ਦਾ ਕੋਈ ਵੀ ਜੱਜ ਆਰਡਰ ਕਰ ਸਕਦਾ ਹੈ, ਉਹ ਪੰਜਾਬ ਦਾ ਗਵਰਨਰ ਕਰ ਸਕਦਾ ਹੈ, ਰਾਸ਼ਟਰਪਤੀ ਕਰ ਸਕਦਾ, ਪ੍ਰਾਈਮ ਮਿਨਿਸਟਰ ਕਰ ਸਕਦਾ ਹੈ। ਹੁਣ ਗਵਰਨਰ ਸਾਹਿਬ ਵੀ ਤੁਹਾਡੇ ਨੇ, ਪ੍ਰਾਈਮ ਮਿਨਿਸਟਰ ਵੀ ਤੁਹਾਡੇ ਨੇ, ਰਾਸ਼ਟਰਪਤੀ ਵੀ ਤੁਹਾਡੇ ਨੇ। ਤੁਹਾਨੂੰ ਬਿਆਨ ਦੇਣ ਦੀ ਬਜਾਏ ਐਜ਼ ਏ ਵਿਸਲ ਬਲੋਅਰ ਤੁਹਾਨੂੰ ਪੰਜਾਬ ਦੇ ਗਵਰਨਰ ਨੂੰ ਮਿਲਣਾ ਚਾਹੀਦਾ ਸੀ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿੰਦੇ ਵੀ ਮਾਰਕ ਕਰੋ ਸੀਬੀਆਈ ਦੀ ਇਨਵੈਸਟੀਗੇਸ਼ਨ। ਜਦੋਂ ਇਸ ਕੇਸ ਦੇ ਵਿੱਚ ਸਿਰਸਾ ਸਾਹਿਬ ਮਹਿਸੂਸ ਕਰਦੇ ਨੇ ਵੀ ਪੰਜਾਬ ਦੀ ਗਵਰਨਮੈਂਟ ਖੜੀ ਹੈ ਇਹਨਾਂ ਆਫੀਸਰਸ ਦੇ ਪਿੱਛੇ ਤੇ ਕੋਈ ਆਫੀਸਰਸ ਇਨਵੋਲਵ ਹੈ, ਤੇ ਫਿਰ ਤੇ ਇਹਨਾਂ ਨੂੰ ਇਹਨਾਂ ਦੇ ਘਰ ਦਾ ਗਵਰਨਰ ਹੈ, ਉਹ 5 ਮਿੰਟ 'ਚ ਇਹਨਾਂ ਨੂੰ ਟਾਈਮ ਦੇ ਦਿੰਦਾ ਤੇ ਉਹ ਕਰਨ ਨਾ। ਇਹ ਤੇ ਜਿਹੜੀ ਸਿਆਸੀ ਬਿਆਨ ਨੇ, ਮੈਨੂੰ ਲੱਗਦਾ ਹੈ ਕਿ ਇਹ ਮੁੱਦੇ ਨੂੰ ਉਛਾਲਣ ਤੋਂ ਵੱਧ ਹੋਰ ਕੁਝ ਨਹੀਂ ਹੈਗਾ।
ਕਿਉਂਕਿ ਇਸ ਦਾ ਜਿਹੜਾ ਜਵਾਬ ਆਇਆ ਉਹ ਵੀ ਤਸੱਲੀ ਬਖਸ਼ ਨਹੀਂ ਨਾ। ਅਮਨ ਅਰੋੜਾ ਕਹਿ ਰਿਹਾ ਕਿ ਅਸੀਂ ਦੋਸ਼ੀਆਂ ਤੇ ਦੇਖੋ ਕਾਰਵਾਈ ਪੁਲਿਸ ਨੇ ਕੀਤੀ, ਹੁਣ ਹਜਮ ਨਹੀਂ ਹੋ ਰਹੀ ਫਲਾਨਿਆਂ ਤੋਂ, ਸਵਾਲ ਚੁੱਕੇ ਜਾ ਰਹੇ ਨੇ। ਉਹ ਬਾਅਦ ਵਿੱਚ ਪੁਲਿਸ ਆਪ ਹੀ ਦੱਸ ਦਿੰਦੀ ਹੈ ਕਿ ਪੁਲਿਸ ਨੇ ਤਾਂ ਕਾਰਵਾਈ ਹਲੇ ਕੀਤੀ ਨਹੀਂ, ਉਹ ਤਾਂ ਕ੍ਰਾਸ ਫਾਇਰਿੰਗ ਦੇ ਵਿੱਚ ਮਾਰੇ ਗਏ ਆ ਦੋ ਜਣੇ।
ਦੇਖੋ, ਤੁਸੀਂ ਦੇਖੋ, ਪੁਲਿਸ ਦੇ ਜਦੋਂ ਇੰਨੇ ਵਰਸ਼ਨ ਆ ਗਏ ਨੇ, ਕੰਟਰਾਡਿਕਟਰੀ ਵਰਸ਼ਨ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਆਈ ਜਾਂਦਾ ਹੈ, ਤੇ ਤੁਸੀਂ ਸਰਕਾਰ ਚਲਾ ਰਹੇ ਹੋ ਪੰਜਾਬ ਦੀ, ਤੁਹਾਨੂੰ ਇਹ ਸਾਰੀ ਗੱਲ ਨੂੰ ਕਬੂਲਣਾ ਚਾਹੀਦਾ ਕਿ ਤੁਹਾਡਾ ਫੇਲੀਅਰ ਹੈ ਲਾਅ ਐਂਡ ਆਰਡਰ ਦਾ। ਹਾਂ, ਤੁਹਾਡੇ ਕੋਲ ਫੇਲੀਅਰ ਹੋਇਆ, ਪਰ ਅੱਗੇ ਤੁਸੀਂ ਹੋਰ ਗਲਤ ਸਟੈਪ ਨਾ ਲਓ। ਸਿਚੁਏਸ਼ਨ ਨੂੰ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਨਸ਼ੋਰ ਕਰੋ ਨਾ। ਅੱਜ ਹਰ ਬੰਦੇ ਦੇ ਮਨ 'ਚ ਡਰ ਹੈ ਕਿ ਪਤਾ ਨਹੀਂ ਰਸਤੇ ਦੇ ਵਿੱਚ ਕਿਹੜੇ ਗੈਂਗਸਟਰ ਨੇ ਪਿਸਤੌਲ ਲਾ ਕੇ ਤੁਹਾਨੂੰ ਲੁੱਟ ਲੈਣਾ ਹੈ, ਤੁਹਾਨੂੰ ਗੋਲੀ ਮਾਰ ਦੇਣੀ ਹੈ, ਕਿਉਂਕਿ ਇਹ ਸਾਰੇ ਲੀਡਰਸ ਤੇ ਹੁਣ ਵੇਖੋ ਹਾਈ ਸਿਕਿਉਰਿਟੀ ਦੇ ਵਿੱਚ ਨੇ, ਇਹਨਾਂ ਕੋਲ ਇੰਨੀਆਂ ਗੱਡੀਆਂ ਨੇ, ਇੰਨੇ ਗਨਮੈਨ ਨੇ, ਪਰ ਆਮ ਬੰਦਾ ਤਾਂ ਪ੍ਰੋਟੈਕਟਡ ਨਹੀਂ ਹੈਗਾ।
ਸੋ ਇਹ ਬੜੀ ਸੀਰੀਅਸ ਥ੍ਰੈਟ ਹੈ। ਇਹਨਾਂ ਦੋਨਾਂ ਗੱਲਾਂ ਚੋਂ ਹੀ ਨੌਜਵਾਨਾਂ ਨੂੰ ਕੱਢਣ ਦੀ ਲੋੜ ਹੈ, ਜਿਹੜੇ ਇੰਨੇ ਇਹ ਸਾਰੇ ਸ਼ਾਰਪ ਮੁੰਡੇ ਨੇ। ਤੁਸੀਂ ਦੇਖੋ ਕਿ ਕੋਈ ਕਿਸੇ ਚੀਜ਼ ਦਾ ਪਲੇਅਰ ਹੈ, ਕੋਈ ਕਿਸੇ ਚੀਜ਼ ਦਾ ਪਲੇਅਰ ਹੈ। ਜੇ ਬੰਦੇ ਇਹ ਦੇਸ਼ ਲਈ ਅੱਛੇ ਸਪੋਰਟਸ ਪਰਸਨ ਬਣਨ, ਬਾਰਡਰਾਂ ਦੇ ਉੱਪਰ ਇਹ ਕਾਮਯਾਬ ਹੋ ਸਕਦੇ ਨੇ। ਇੱਕ ਪਾਲਿਸੀ ਹੋਣੀ ਚਾਹੀਦੀ ਹੈ ਕਿ ਜੇ ਕੋਈ ਆ ਗਿਆ ਹੈ, ਮਤਲਬ ਹੁਣ ਤੁਸੀਂ ਦੇਖੋ ਕਿ ਜੰਮੂ ਕਸ਼ਮੀਰ ਦੇ ਵਿੱਚ ਸੰਨ 2019 ਦੇ ਵਿੱਚ ਉਹ ਇੰਡੀਅਨ ਗੌਰਮੈਂਟ ਨੇ ਇੱਕ ਆਪਰੇਸ਼ਨ ਸ਼ੁਰੂ ਕੀਤਾ, ਇੱਕ ਪਾਲਿਸੀ ਲਿਆਂਦੀ ਹੈ, ਆਪਰੇਸ਼ਨ ਘਰ ਵਾਪਸੀ। ਤੇ ਇਹ ਜਿਹੜੇ ਗੈਂਗਸਟਰ ਨੇ, ਇਹ ਬਾਹਰ ਦੇ ਮੁੰਡੇ ਥੋੜ੍ਹਾ ਨੇ ਜੀ। ਇਹ ਕਿਸੇ ਕਾਰਨ ਭਟਕ ਗਏ ਨੇ, ਇਹਨਾਂ ਨੂੰ ਵਾਪਸੀ ਆਉਣ ਦਾ ਸੱਦਾ ਵੀ ਤਾਂ ਦੇਣਾ ਚਾਹੀਦਾ ਨਾ। ਇਹਨਾਂ ਦਾ ਅੰਤ ਇਹ ਨਹੀਂ ਹੈਗਾ ਕਿ ਤੁਸੀਂ ਗੋਲੀ ਮਾਰ ਮਾਰ ਇਹਨਾਂ ਨੂੰ ਖਤਮ ਕਰਨਾ ਹੈ। ਉਹ 'ਚ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੀ ਗ੍ਰੇਡਿੰਗ ਕਰਨ, ਜਿਹੜੀ ਅਜੇ ਜਿਨ੍ਹਾਂ ਨੇ ਸ਼ੁਰੂਆਤ ਕੀਤਾ, ਚਾਹੇ ਜਿਹੜੇ ਜਿਨ੍ਹਾਂ ਦੇ ਵਾਪਸੀ ਦੇ ਅਸਾਰ ਨੇ। ਦੇਖੋ, ਫੂਲਨ ਦੇਵੀ ਤੋਂ ਵੱਡਾ ਤੇ ਨਹੀਂ ਸੀ ਹੈਗਾ ਐਮਪੀ ਦੇ ਵਿੱਚ। ਫੂਲਨ ਦੇਵੀ ਨੂੰ ਉੱਥੋਂ ਦੇ ਚੀਫ ਮਿਨਿਸਟਰ ਨੇ ਸਰੈਂਡਰ ਕਰਾਇਆ। ਉਹਨੇ 22 ਠਾਕਰਾਂ ਦੇ ਕਤਲ ਕੀਤੇ ਸੀ, 48 ਤੋਂ ਵੱਧ ਉਹਦੇ ਖਿਲਾਫ ਕੇਸ ਸੀ। ਲੇਟਰ ਔਨ ਸਾਰੇ ਕੇਸ ਵੀ ਡਰੋਪ ਕੀਤੇ, ਉਹ ਬਾਹਰ ਵੀ ਆਈ ਹੈ। ਸੋ ਤੁਸੀਂ ਇੱਕ ਮੌਕਾ ਦਿਓ ਇਹਨਾਂ ਲੋਕਾਂ ਨੂੰ। ਹੁਣ ਤੁਸੀਂ ਦੇਖੋ ਕਿ ਧੜਾ ਧੜ ਆ ਕੁਝ ਮਹੀਨਿਆਂ ਤੋਂ ਕੰਮ ਚੱਲ ਪਿਆ ਹੈ ਕਿ ਜਿਹੜਾ ਵੀ ਛੋਟਾ ਮੋਟਾ ਬੰਦਾ ਹੈ ਨਸ਼ੇ ਦਾ, ਫੜ ਕੇ ਅੰਦਰ ਬੰਦ ਕਰੀ ਜਾ ਰਹੇ ਹੋ। ਤੁਸੀਂ ਸਟਰੈਂਥ ਗਿਣਤੀ ਤੇ ਸ਼ੋਅ ਕਰੀ ਜਾ ਰਹੇ ਹੋ। ਕੋਈ ਤੁਸੀਂ ਹਸਪੀਟਲ ਦੱਸੋ ਜਿਹੜਾ ਖੋਲ੍ਹਿਆ ਹੋਏ, ਕੋਈ ਤੁਹਾਡੇ ਨਸ਼ਾ ਛਡਾਊ ਸੈਂਟਰ ਹੈਗੇ ਨੇ? ਕੋਈ ਤੁਸੀਂ ਫੰਡ ਦੱਸੋ ਜਿਹੜੇ ਰਿਲੀਜ਼ ਕੀਤੇ ਨੇ। ਜੇ ਨਸ਼ਾ ਇੰਨੀ ਵੱਡੀ ਪੱਧਰ 'ਤੇ ਫੈਲ ਗਿਆ ਹੈ ਤਾਂ ਉਹਨਾਂ ਦੀ ਰੀਹੈਬਿਲਿਟੇਸ਼ਨ ਲਈ, ਨਸ਼ਾ ਛਡਾਉਣ ਲਈ ਵੀ ਤਾਂ ਸਾਨੂੰ ਫੰਡਸ ਮੈਨੇਜ ਕਰਨੇ ਚਾਹੀਦੇ ਨੇ, ਉਹ ਕਿਤੇ ਵੀ ਨਹੀਂ ਹੈਗੇ। ਸੋ ਇਕੱਲਾ ਮੁੱਦਿਆਂ ਨੂੰ ਉਛਾਲ ਕੇ ਮੀਡੀਏ ਦੇ ਵਿੱਚ ਤੁਸੀਂ ਸਾਰੀਆਂ ਗੱਲਾਂ ਨੂੰ ਮਤਲਬ ਕਰਕੇ ਹੱਲ ਨਹੀਂ ਹੋਣਾ। ਜਿਹੜੀ ਵੀ ਕੋਈ ਚੀਜ਼ ਨਜ਼ਰ ਆਉਣੀ ਹੈ, ਉਹ ਗਰਾਊਂਡ 'ਤੇ ਆਉਣੀ ਚਾਹੀਦੀ ਹੈ। ਉਹ ਨਜ਼ਰ ਨਹੀਂ ਆ ਰਹੀ ਅੱਜ ਦੀ ਡੇਟ 'ਚ ਮੇਰੀ।
ਬਹੁਤ ਸ਼ੁਕਰੀਆ ਜੀ। ਐਡਵੋਕੇਟ Simranjeet Singh ਜੀ, ਜਿਨ੍ਹਾਂ ਨੇ ਇਸ ਸਾਰੇ ਇਨਸੀਡੈਂਟ ਦੇ ਬਾਰੇ, ਕਾਂਡ ਦੇ ਬਾਰੇ, ਪੁਲਿਸ ਦੇ ਕਾਰ ਵਿਹਾਰ ਬਾਰੇ ਆਪਣਾ ਨਜ਼ਰੀਏ ਤੋਂ ਔਰ ਕਾਨੂੰਨ ਕੀ ਕਹਿੰਦਾ ਉਸ ਦੇ ਬਾਰੇ ਗੱਲਬਾਤ ਕੀਤੀ ਹੈ। ਤਾਂ ਇਸ ਕੇਸ ਦੇ ਵਿੱਚ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਨਵਾਂ ਸਾਹਮਣੇ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।